ਨੀਟੂ ਸ਼ਟਰਾਂ ਵਾਲੇ ਨੇ ਤਰਨਤਾਰਨ ਜਿਮਨੀ ਚੋਣ ਲੜਨ ਦਾ ਕੀਤਾ ਐਲਾਨ। ਅੱਜ ਤਰਨਤਾਰਨ 'ਚ ਮੀਡੀਆ ਸਾਹਮਣੇ ਕੀਤਾ ਵੱਡਾ ਖੁਲਾਸਾ। ਸੋਸ਼ਲ ਮੀਡੀਆ ਸਟਾਰ ਨੀਟੂ ਸ਼ਟਰਾਂ ਵਾਲੇ ਨੇ ਅੱਜ ਐਲਾਨ ਕੀਤਾ ਹੈ ਕਿ ਉਹ ਤਰਨਤਾਰਨ ਤੋਂ ਜਿਮਨੀ ਚੋਣ ਲੜੇਗਾ। ਇਸ ਨੂੰ ਲੈ ਕੇ ਅੱਜ ਨੀਟੂ ਸ਼ਟਰਾਂ ਵਾਲਾ ਮੀਡੀਆ ਸਾਹਮਣੇ ਆਇਆ ਅਤੇ ਉਸਨੇ ਐਲਾਨ ਕੀਤਾ ਕਿ ਉਹ ਤਰਨਤਾਰਨ ਤੋਂ ਜਿਮਨੀ ਚੋਣ ਲੜੇਗਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਨੀਟੂ ਸ਼ਟਰਾਂ ਵਾਲੇ ਨੇ।
ਦੇਖੋ ਜੀ, ਅਹ ਮੈਂ ਤੇ ਪ੍ਰਧਾਨ ਮੰਤਰੀ ਨਰਿੰਦਰ ਨਰਿੰਦਰ ਮੋਦੀ ਸਾਹਮਣੇ ਵੀ ਫਾਰਮ ਭਰੇ ਸੀਗੇ। ਦੇਖੋ, ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿੰਦੇ ਸੀਗੇ, ਪੜੋ ਲਿਖੋ ਸੰਘਰਸ਼ ਕਰੋ, ਪੜੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਔਰ ਪੜ੍ਹੇ ਲਿਖੇ ਤਾਂ ਆਪਾਂ ਥੋੜੇ ਘੱਟ ਹੀ ਆ, ਪਰ ਸੰਘਰਸ਼ ਕਰਦੇ ਪਏ ਆ। ਸੰਘਰਸ਼ ਨੂੰ ਕੋਈ ਫੋਲੋ ਨਹੀਂ ਕਰਦਾ ਪਿਆ। ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਮੰਨਦੇ ਤਾਂ ਜ਼ਰੂਰ ਪਏ ਆ, ਪਰ ਉਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ। ਜਿਹੜਾ ਬੰਦਾ ਸੰਘਰਸ਼ ਕਰ ਰਿਹਾ, ਨਾ ਤੇ ਉਹਦਾ ਸਾਥ ਦੇ ਰਹੇ ਐਸੀ ਐਸੀ ਭਾਈਚਾਰਾ ਕੋਈ ਨਾ ਸਾਥ ਦਿੰਦਾ ਵਾ ਤੇ ਨਾ ਕੋਈ। ਅੱਜ ਜੇ ਗੱਲ ਕਰੀਏ, ਮੇਰਾ ਗਿਆਰ੍ਹਵਾਂ ਬਾਰ੍ਹਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ ਦੋ ਸੌ ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ ਦੋ ਸੌ ਦੀ ਦੋ ਸੌ ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਵਿੱਚ ਕਿ ਜੇ ਕੋਈ ਐਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜ਼ਰੂਰਤ ਰੱਖਦਾ ਤੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ ਕੇ ਆਉਣਾ ਚਾਹੀਦਾ। ਔਰ ਮੈਂ ਰੱਬ ਦਾ ਇੱਕ ਨਾਮ ਲਵਾਂਗਾ ਜੀ। ਅ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲੈਣਾ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈ ਸ਼੍ਰੀ ਰਾਮ ਜੀ। ਦੇਖੋ ਜੀ, ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ ਸੌ ਕੈਂਡੀਡੇਟ ਨਹੀਂ ਹੁੰਦਾ, ਉਹਨਾਂ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। ਬਾਨਵੇਂ ਐਮਐਲਏ ਜਿੱਤ ਗਿਆ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੋਈ ਕੀਤਾ ਤੇ।
ਪਿਛਲੀ ਵਾਰ ਕਿੰਨੀਆਂ?
ਨਸ਼ਾ ਇੰਨਾ ਵੱਧ- ਵੱਧਦਾ ਪਿਆ। ਪੰਤਾਲੀ ਸੌ ਨੜਿੰਨਵੇਂ ਜੀ।
ਪੰਤਾਲੀ ਸੌ ਨੜਿੰਨਵੇਂ।
ਹਾਂਜੀ।
ਤੇ ਐਤਕੀ ਕੀ ਲੱਗਦਾ ਤਰਨ ਤਰਨ ਤਾਰਨ ਤੋਂ?
ਦੇਖੋ ਜੀ, ਐਤਕੀ ਤੇ ਲੱਗ ਰਿਹਾ ਵੀ ਆਪਾਂ ਕੁਝ ਕਰਾਂਗੇ। ਔਰ ਜੇ ਵੋਟਰਾਂ ਦੀ ਗੱਲ ਕਰੀਏ ਤੇ ਇੱਕ ਲੱਖ ਇੱਕ ਲੱਖ ਅੱਠ ਸੌ ਇਕੱਤੀ ਵੋਟਰ ਆ, ਠੀਕ ਆ ਜੀ। ਉਹਦੇ ਵਿੱਚ ਜਿਨ੍ਹਾਂ ਚੋਂ ਲੇਡੀਜ਼ ਹੈ ਇਕਾਨਵੇਂ ਸੌ ਇਕਾਨਵੇਂ ਹਜ਼ਾਰ ਸੱਤ ਸੌ ਤਿਹੱਤਰ।
ਜਦੋਂ ਪਹਿਲੀ ਵਾਰ ਲੋ- ਅ, ਵੋਟ ਲੜੀ ਸੀ, ਉਦੋਂ ਕਿੰਨੀਆਂ ਪਈਆਂ?
ਦੇਖੋ, ਉਦੋਂ ਦੇ ਸਾਨੂੰ ਸਾਢੇ ਸੱਤ ਸੌ ਪਈ ਸੀ ਇੱਕ ਵੱਖਰੇ ਡਿਫਰੈਂਟ ਏਰੀਆ ਤੋਂ। ਜਦੋਂ ਮੇਰੇ ਘਰ ਦੀ ਨੌ ਵੋਟਾਂ ਸੀ, ਉੱਤੋਂ ਮੈਨੂੰ ਸਿਰਫ ਪੰਜ ਲੱਗੇ ਸੀਗੇ।
ਨੁਕਸਾਨ ਨਹੀਂ ਹੁੰਦਾ ਹਰ ਵਾਰ ਦੁਕਾਨ ਤੇ?
ਦੇਖੋ, ਮੈਂ ਤੇ ਆਪਣੇ ਮਿਹਨਤ ਦੇ ਪੈਸੇ ਲੈ ਕੇ ਆਨਾ ਜੀ ਇੱਥੇ, ਤੇ ਜਿਹੜੇ ਬਾਕੀ ਆ ਉਹ ਪਤਾ ਨਹੀਂ ਕਿੱਦਾਂ ਲੈ ਕੇ ਆਉਂਦੇ, ਕਿੱਦਾਂ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਇੱਕ ਚੀਜ਼ ਨੂੰ ਫੋਲੋ ਕਰਨਾ ਚਾਹੁੰਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮਾੜਾ ਜਿਹਾ ਕੁਛ, ਕਿਉਂਕਿ ਜੇ ਮੈਂ ਤੁਹਾਨੂੰ ਕੋਈ ਨਹੀਂ ਦਿਖਾਊਂਗਾ ਫਿਰ ਮੇਰਾ ਕੰਮ ਨਹੀਂ ਬਣਨਾ। ਐਕਚੁਅਲੀ ਮੈਂ ਅਹ, ਆਪਣੇ ਭਾਈ
ਐਤਕੀ ਕਿੰਨਾ ਬਜਟ ਰੱਖਿਆ ਜੇ?
ਦੇਖੋ, ਮੇਰੇ ਕੋਲ ਤੀਹ ਹਜ਼ਾਰ ਰੁਪਈਆ ਸਾਰਾ। ਤੀਹ ਹਜ਼ਾਰ 'ਚ ਜੋ ਬਜਟ ਬਣੇਗਾ, ਜੋ ਵੀ ਬਜਟ ਬਣੇਗਾ, ਮੈਂ ਉਹ ਬਜਟ ਦੇ ਉੱਤੇ ਲੜਨ ਨੂੰ ਤਿਆਰ ਆ।
ਗੱਲ ਪੈਸੇ ਦੀ ਨਹੀਂ ਹੁੰਦੀ।
ਕਿ ਕਿੰਨੇ ਕਿ- ਜਿੰਨੇ ਪੈਸੇ ਜਿੰਨੇ ਪੈਸੇ ਤੁਸੀਂ ਇਸ ਇਲੈਕਸ਼ਨ 'ਚ ਲਾਉਂਦੇ ਹੋ, ਕਿੰਨਾ ਟਾਈਮ ਲੱਗ ਜਾਂਦਾ ਇਕੱਠੇ ਕਰਨ ਨੂੰ?
ਮੁੱਦੇ ਦੀ ਤਰ੍ਹਾਂ ਤਰਨ ਤਾਰਨ
ਦੇਖੋ, ਟਾਈਮ ਤੇ ਲੱਗਦਾ ਹੀ, ਕਮੇਟੀਆਂ ਪਾਉਣੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਇੱਕ ਇੱਕ ਦਿਹਾੜੀ ਲਾਉਣੀ ਪੈਂਦੀ ਹੈ, ਕਾਰੋਬਾਰ ਆਪਣੇ ਉਦਾਂ ਦੇ ਹੀ ਆ। ਤੇ ਫਿਲਮਾਂ ਗਾਣਿਆਂ ਦੇ ਵਿੱਚ ਮੈਂ ਜਾ ਰਿਹਾ। ਵੈਸੇ ਤਾਂ ਮੇਰੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਆਈ ਹੈ, ਸੌਦਾ ਖਰਾ ਖਰਾ, ਵਾਰਨਿੰਗ ਕਰਾਰ ਕਾ, ਪੱਗ ਮੇਰੇ ਵੀਰ ਦੀ, ਸਾਰੀਆਂ ਫਿਲਮਾਂ ਮੇਰੀਆਂ ਆਈਆਂ ਟੋਟਲ, ਔਰ ਕਾਫੀ ਲੋਕ ਮੇਰਾ ਸਪੋਰਟ ਕਰ ਰਹੇ ਮੈਨੂੰ।
ਇੱਥੇ ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਨਹੀਂ, ਮੇਰਾ ਮੁਕਾਬਲਾ ਇੱਕ ਅ, ਭ੍ਰਸ਼ਟਾਚਾਰਾਂ ਨਾਲ ਜਿਹੜਾ।
ਕੈਂਡੀਡੇਟ ਕਿਹੜਾ ਲੱਗਦਾ ਤੁਹਾਨੂੰ?
ਨਹੀਂ, ਮੈਂ ਕੈਂਡੀਡੇਟ ਤੇ ਹੁਣ ਸਾਰੇ ਤੇ ਹੁਣ ਮੁਕਾਬਲੇ ਵਿੱਚ ਹੀ ਹੈ।
ਇਹਨੂੰ
ਜਿਹੜਾ ਜਿੱਤੇਗਾ ਜਿਹੜਾ ਜਿੱਤੇਗਾ ਤੇ ਬਸ ਉਹੀ ਬੰਦਾ ਵਾ, ਬਾਕੀ ਤੇ ਚਲੋ।
ਇੱਧਰ ਗੈਂਗਸਟਰ ਤੇ ਦੂਜਾ ਧਮਕੀਆਂ ਤੇ ਫਿਰੌਤੀਆਂ ਦਾ ਬੜਾ ਸਿਲਸਿਲਾ ਹੈਗਾ, ਉਹਦੇ ਬਾਰੇ ਕਿਸ ਤਰ੍ਹਾਂ ਦਾ?
ਦੇਖੋ, ਜਦੋਂ ਅਸੀਂ ਮਰਨਾ ਨਾ, ਉਦੋਂ ਮਰ ਜਾਣਾ ਵਾ। ਨਾ ਸਰਕਾਰ ਨੇ ਬਚਾਉਣਾ ਵਾ ਤੇ ਨਾ ਕਿਸੇ ਬੰਦੇ ਨੇ ਬਚਾਉਣਾ ਵਾ। ਉਹ ਰੱਬ ਵਾਹਿਗੁਰੂ ਬੈਠਾ ਵਾ, ਜੇ ਉਹਨੇ ਮਾਰਨਾ ਨਾ, ਇੱਥੇ ਮਾਰਨਾ ਤੇ ਇੱਥੇ ਸਾਨੂੰ ਜਾਂਦੇ ਜਾਂਦੇ ਅਟੈਕ ਹੋ ਜਾਣਾ।
ਇੰਨੀਆਂ ਸਰਕਾਰਾਂ ਆਈਆਂ, ਨਸ਼ਾ ਨਹੀਂ ਪਿੰਡਾਂ ਤੋਂ ਬੰਦ ਹੋਇਆ, ਕੀ ਕਹਿਣਾ?
ਮੈਂ ਕਿਹਾ ਵੀ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਸਭ ਤੋਂ ਪਹਿਲੇ ਡੀਸੀ ਦੇ ਬਿਆਨ ਮੈਂ ਦਿੱਤੇ ਸੀਗੇ ਵੀ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਬਾਹਰ ਕੱਢੋ ਤੇ ਉਹਨਾਂ ਨੂੰ ਕੰਮ ਕਰਨ ਦਿਓ। ਜੋ ਨਸ਼ੇ ਤੋਂ ਉਹ ਨੌਜਵਾਨਾਂ ਨੂੰ ਕੱਢ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਬਾਕੀ ਸਰਕਾਰਾਂ ਤਾਂ ਸੁੱਤੀਆਂ ਪਈਆਂ, ਪਤਾ ਨਹੀਂ ਸਰਕਾਰਾਂ ਕਿੰਨੀਆਂ ਨਸ਼ੇ ਵਿਕਾਉਂਦੀਆਂ, ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਮਰਵਾਈ ਜਾਂਦੇ ਆ। ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਔਰ ਹਰ ਜਗ੍ਹਾ ਤੇ ਸਾਡਾ ਪੰਜਾਬੀ ਭਰਾ ਦੁਖੀ ਹੈ, ਉਹਦਾ ਕੋਈ ਸਾਥ ਦੇਣ ਨੂੰ ਬੰਦਾ ਨਹੀਂ ਖੜਾ।
ਤੁਹਾਨੂੰ ਤੁਹਾਨੂੰ ਕਿਸੇ ਸਿਆਸੀ ਪਾਰਟੀ ਨੇ ਨਹੀਂ ਅੱਜ ਤੱਕ ਕੰਟੈਕਟ ਕੀਤਾ?
ਨਹੀਂ, ਮੈਂ ਸਿਆਸੀ ਪਾਰਟੀ ਬਥੇਰੀ ਆਉਂਦੀ ਹੈ, ਮੈਂ ਜਾਂਦਾ ਨਹੀਂ ਗਾ ਜੀ। ਉਹ ਕਹਿੰਦੇ ਵੀ ਸਾਈਕਲ ਦਾ ਵੀ ਇੱਕ ਸਟੈਂਡ ਹੁੰਦਾ, ਸਾਡਾ ਵੀ ਇੱਕ ਵੱਖਰਾ ਸਟੈਂਡ ਆ। ਕਿਉਂ ਕਿ ਇਹਨਾਂ ਲੋਕਾਂ ਨੇ ਕਹਿਣਾ ਵੀ ਅਸੀਂ ਤੈਨੂੰ ਚੇਅਰਮੈਨ ਲਾ ਦਿੰਦੇ ਆ, ਤੂੰ ਰੱਜ ਕੇ ਖਾ, ਤੂੰ ਲੁੱਟ ਕੇ ਖਾ। ਮੈਂ ਲੁੱਟ ਕੇ ਨਹੀਂ ਖਾਣਾ, ਨਾ ਕਿਸੇ ਦਾ ਹੱਕ, ਆਪਣੇ ਹੱਕ ਦੀ ਖਾਣੀ ਆ, ਕਿਸੇ ਦੀ ਖੋਹ ਕੇ ਨਹੀਂ ਖਾਣੀ। ਬੇਸ਼ੱਕ ਮੈਨੂੰ ਭਾਵੇਂ ਵੀਹ ਸਾਲ ਲੱਗ ਜਾਣ ਏਦਾਂ ਲੜਦੇ ਲੜਦੇ, ਲੜੂੰਗਾ ਮੈਂ।
ਕਿਹੜੀ ਕਿਹੜੀ ਸਿਆਸੀ ਪਾਰਟੀ ਨੂੰ ਹੁਣ ਤੱਕ ਕੀਤਾ ਕੰਟੈਕਟ?
ਦੇਖੋ, ਮੈਂ ਨਾਮ ਨਹੀਂ ਲੈਣਾ, ਜੇ ਨਾਮ ਲਿਆ ਤਾਂ ਸ਼ਾਮੀ ਉਹਨਾਂ ਨੇ ਮੇਰੇ ਘਰ ਆ ਕੇ ਮੰਜੇ ਡਾਹ ਲੈਣੀ ਹੈ ਵੀ ਤੂੰ ਤੂੰ ਕਿਉਂ ਨਾਮ ਲਿਆ ਸਾਡਾ, ਅਸੀਂ ਤੈਨੂੰ ਭਰਾ ਮੰਨਦੇ ਸੀਗੇ। ਕੋਈ ਮੈਨੂੰ ਭਰਾ ਕਹਿੰਦਾ, ਕੋਈ ਮੈਨੂੰ ਪੁੱਤ ਕਹਿੰਦਾ, ਕੋਈ ਮੇਰੇ ਮੋਢੇ ਹੱਥ ਰੱਖਦਾ। ਮੈਂ ਕਿਹਾ ਮੈਂ ਹੀ ਮੋਢੇ ਹੱਥ ਰੱਖ ਮੈਂ ਕਿਹਾ ਤਰ- ਭਾਜੀ ਅਸੀਂ ਜੁੱਲੀ ਬਿਸਤਰਾ ਚੱਕ ਲਏ ਤਰਨ ਤਾਰਨ ਵਾਸਤੇ ਹੀ।
ਜਲੰਧਰ ਵਾਪਸ ਜਾ ਰਹੇ ਕਿ ਤਰਨਤਾਰਨ ਉਸ ਤਰ੍ਹਾਂ ਜੇ ਕੋਈ ਵੱਡੀ ਪਾਰਟੀ
ਕਿੰਨੇ ਅੱਜ ਤੱਕ ਕਿੰਨੇ ਖਾਤੇ ਖੁਲਵਾਏ ਜੇ ਫਰੈਸ਼ ਖਾਤੇ ਕਿੰਨੇ ਖੁਲਵਾਏ ਇਲੈਕਸ਼ਨਾਂ ਕਰਕੇ?
ਦੇਖੋ ਜੀ, ਮੈਨੂੰ ਬਹੁਤ ਦਿੱਕਤ ਆਂਦੀ, ਅੱਜ ਵੀ ਬੈਂਕ ਦਾ ਖਾਤੇ ਖੁੱਲਦੇ ਨਹੀਂ ਪਏ। ਉਹ ਕਹਿੰਦੇ ਇੱਕ ਵਾਰੀ ਖਾਤਾ ਖੁੱਲ ਜੇ, ਦੁਬਾਰਾ ਬੈਂਕ ਦੇ ਖਾਤਾ ਨਹੀਂ ਖੁੱਲਦੇ। ਮੈਂ ਚੋਣ ਕਮਿਸ਼ਨ ਨੂੰ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਜੇ ਤੁਸੀਂ ਇਲੈਕਸ਼ਨ ਦੇ ਫਾਰਮ ਤੁਸੀਂ ਦਿੰਦੇ ਹੋ, ਤੁਸੀਂ ਬੈਂਕ ਵੀ ਇੱਕ ਇੱਥੇ ਰੱਖੋ। ਅਸੀਂ ਪੰਦਰਾਂ ਖਾਤੇ ਖੁਲਾ ਚੁੱਕੇ ਹਾਂ। ਪੰਦਰਾਂ ਖਾਤਿਆਂ ਤੋਂ ਬਾਅਦ ਬੈਂਕ ਹੱਥ ਖੜੇ ਕਰ ਗਈ ਆ ਵੀ ਅਸੀਂ ਅੱਜ ਵੀ ਇੱਕ ਖਾਤਾ ਨਹੀਂ ਮੇਰਾ ਮਿਲਿਆ। ਔਰ ਉਹ ਬੜੀਆਂ ਸਿਫਾਰਸ਼ਾਂ ਪਾ ਕੇ, ਬੜੀਆਂ ਮਿੰਨਤਾਂ ਕਰਕੇ ਚਾਰ ਵਜੇ ਮੈਨੂੰ ਖਾਤੇ ਦਾ ਨੰਬਰ ਮਿਲਣਾ ਵਾ। ਉਹ ਕਿਉਂ ਕਿ ਯਾਰ ਇੱਕ ਆਮ ਬੰਦਾ ਅੱਗੇ ਨਹੀਂ ਵਧ ਸਕੇ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜੇ ਸੋਚ ਲੈ ਕੇ ਚੱਲੇ ਆ, ਸਾਡਾ ਭਾਰਤ ਦੇਸ਼, ਸਾਡਾ ਇੰਡੀਆ, ਸਾਡਾ ਮੁਲਕ ਲੈ ਕੇ ਚੱਲਿਆ ਨਾ, ਤੇ ਐਤਕੀ ਫਿਰ ਵੋਟਰਾਂ ਵਿੱਚ ਪਤਾ ਲੱਗਣਾ ਚਾਹੀਦਾ ਐਸਸੀ ਸਮਾਜ ਭਾਈਚਾਰਾ ਵੋਟ ਕਿੰਨੀ ਕੁ ਪਾਉਂਦਾ।
ਤੇ ਇਹ ਕਿੰਨੇ ਕੁ ਪੈਸੇ ਜਿਹੜੇ ਤੁਸੀਂ ਹਰ ਵਾਰੀ ਤੁਹਾਡੇ ਖਰਚ ਹੁੰਦੇ ਨੇ ਤੇ ਦੁੱਖ ਨਹੀਂ ਹੁੰਦਾ?
ਸਿਰਫ ਮੇਰੇ ਕੋਲ ਤੀਹ ਹਜ਼ਾਰ ਰੁਪਈਆ ਜੀ, ਤੀਹ ਹਜ਼ਾਰ ਰੁਪਈਆ ਮੇਰੇ ਕੋਲ ਸਿਰਫ ਲੈ ਕੇ ਆਇਆ ਮੈਂ ਇੱਥੇ। ਮੈਂ ਤੁਹਾਨੂੰ ਬਿਲਕੁਲ ਝੂਠ ਨਹੀਂ ਮੰਨਦਾ, ਜਦੋਂ ਤੀਹ ਹਜ਼ਾਰ ਮੁੱਕ ਗਿਆ ਤੇ ਉਦੋਂ ਨੀਟੂ ਵੀ ਮੁੱਕ ਗਿਆ, ਨੀਟੂ ਆਪਣੇ ਘਰ ਚੱਲ ਜੂਗਾ।
ਲੱਖਾਂ ਦੇ ਬੋਝ ਲਾ ਦੇ ਤੁਸੀਂ ਤੀਹ ਹਜ਼ਾਰ ਨਾਲ ਇਲੈਕਸ਼ਨ।
ਮੈਂ ਭਾਈ ਆ ਲੋਕਾਂ ਕੋ ਹੱਥ ਜੋੜ ਕੇ ਵੋਟ ਮੰਗਾਂਗਾ। ਮੈਂ ਮੈਂ ਤੇ ਪੈਦਲ ਚੱਲਣਾ ਪੈਣਾ ਮੈਨੂੰ, ਕਿਉਂਕਿ ਮੇਰੇ ਤੋਂ ਪੈਸੇ ਹੈ ਨਹੀਂਗੇ।
ਤੇ ਗਨਮੈਨ ਜਿਹੜੇ ਮਿਲਦੇ ਉਹ ਨਹੀਂ।
ਜੇ ਗਨਮੈਨ, ਹਾਂਜੀ, ਹੁਣ ਤੇ ਆਪਣਾ ਆਇਆ ਸ- ਵਕੀਲ ਸਾਹਿਬ ਸਾਡੇ ਸਾਨੂੰ ਲੈ ਕੇ ਆਏ ਆ ਆਪਣੇ ਕਾਰ ਦੇ ਵਿੱਚ, ਇਹਨਾਂ ਦਾ ਬਹੁਤ ਧੰਨਵਾਦ ਆ। ਔਰ ਵੈਸੇ ਤਾਂ ਆਪਾਂ ਅਮ- ਭਾਈ ਅੰਮ੍ਰਿਤਪਾਲ ਜੀ ਦੀ ਸਪੋਰਟ ਕੀਤੀ ਸੀਗੀ ਤੇ ਹੁਣ ਵੀ ਮੈਂ ਕਹਿੰਦਾ ਦੋ ਹੀ ਬੰਦੇ ਜਿੱਤਦੇ ਆ, ਜਾਂ ਨੀਟੂ ਸ਼ਟਰਾਂਵਾਲਾ ਜਿੱਤੇਗਾ ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ, ਦੂਜਾ ਤੀਜਾ ਹੋਰ ਕੋਈ ਨਹੀਂ ਜਿੱਤ ਸਕਦਾ ਇੱਥੋਂ।
ਨੀਟੂ ਨੀਟੂ ਭਾਜੀ, ਨੀਟੂ ਭਾਜੀ, ਨੀਟੂ ਜੀ, ਨੀਟੂ ਜੀ, ਜਿਹੜੇ ਜਿਹੜੇ ਗਨਮੈਨ ਮਿਲਦੇ ਨੇ, ਉਹਨਾਂ ਦਾ ਫਿਰ ਖਰਚਾ ਕਿਸ ਤਰ੍ਹਾਂ ਕਰਦੇ ਹੋ?
ਜੀ ਦੇਖੋ, ਪਰਮਾਤਮਾ ਬੈਠਾ, ਰੱਬ ਸਾਰੀ ਦੁਨੀਆ ਚਲਾ ਰਿਹਾ ਤੇ ਰੱਬ ਰੋਟੀ ਨਹੀਂ ਦੇਗਾ ਸਾਨੂੰ? ਅਸੀਂ ਕਿਹੜਾ ਰੱਬ ਦੇ ਮਾਂ ਮਾਰੇ? ਹੁਣ ਇਸ ਧਰਤੀ 'ਚ ਆਏ ਆ, ਕਿਤੇ ਗੁਰਦੁਆਰੇ ਹੋਣੇ, ਕਿਤੇ ਮੰਦਰ ਮਸਜਿਦ, ਜੋ ਵੀ ਹੋਵੇ, ਜਿੱਥੇ ਹੋਇਆ ਰੋਟੀ ਖਾ ਲੈਣੀ ਹੈ ਬੈਠ ਕੇ ਆਪਾਂ।